ਪ੍ਰਧਾਨ ਮੰਤਰੀ ਦਿਵਯਾਸ ਕੇਂਦਰ ਬਟਿੰਡਾ ਵੱਲੋਂ ਅੱਜ ਬਜ਼ੁਰਗਾਂ ਨੂੰ ਕੰਨਾਂ ਤੋਂ ਸੁਣਨ ਵਾਲੀਆਂ ਮਸ਼ੀਨਾਂ ਵੰਡੀਆਂ ਗਈਆਂ ਇਸ ਨੂੰ ਕਰੀਬ 160 ਬਜ਼ੁਰਗਾਂ ਨੂੰ ਵੰਡੀਆਂ ਗਈਆਂ ਉੱਥੇ ਵੀ ਜਾਣਕਾਰੀ ਦਿੰਦੇ ਇਸ ਬਾਰੇ ਸਟਾਰ ਮੈਂਬਰ ਦਾ ਕਹਿਣਾ ਹੈ ਕਿ ਸਮੇਂ-ਸਮੇਂ ਤੇ ਉਹ ਬਜ਼ੁਰਗਾਂ ਨੂੰ ਸਮਾਨ ਵੰਡਦੇ ਨੇ ਜਿਨ੍ਹਾਂ ਵਿੱਚ व्हीਲਚੇਅਰ ਬੈਲਟਾਂ ਅਤੇ ਹੋਰ ਵੀ ਬਜ਼ੁਰਗਾਂ ਨੂੰ ਲੋੜ ਦਾ ਜਿਹੜਾ ਸਮਾਨ ਹੈ ਉਹ ਦਿੱਤਾ ਜਾਂਦਾ ਹੈ ਤੇ 60 ਤੋਂ ਲੈ ਕੇ 80 ਸਾਲ ਦੇ ਬਜ਼ੁਰਗਾਂ ਨੂੰ ਤੇ ਵਿਕਲੰਗਾਂ ਨੂੰ ਜਿਹੜਾ ਟ੍ਰਾਈਸਾਈਕਲ ਅਤੇ ਬੈਟਰੀ ਵਾਲੀ ਸਾਈਕਲ ਵੀ ਦਿੱਤੀ ਜਾਂਦੀ ਹੈ ਇੰਨਾ ਹੀ ਨਹੀਂ ਬਲਕਿ ਸਮਾਜ ਸੇਵੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਮੇਂ-ਸਮੇਂ ਤੇ ਪਿੰਡਾਂ ਦੇ ਵਿੱਚ ਜਾ ਕੇ ਜਾਗਰੂਕ ਕੈਂਪ ਲਗਾਏ ਜਾਂਦੇ ਹਨ ਅਤੇ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਸਰਕਾਰ ਵੱਲੋਂ ਕਾਫੀ ਸਮਾਨ ਜਿਹੜਾ ਉਹ ਮੁਹੱਈਆ ਕਰਵਾਇਆ ਜਾਂਦਾ ਹੈ ਇਹ ਨਾਮੇ ਕੀ ਕਹਿਣਾ ਚਾਹੁੰਦੇ ਹੋ ਡਬਲਯੂ ਜੀ ਮਸ਼ੀਨਾਂ ਬੰਦੀ ਸਰ ਮੇਰਾ ਨਾਮ ਹੈ ਲਖਸ਼ ਸਿੰਘਲਾ ਮੈਂ ਤੇ ਐਡੀਪੀ ਲੱਗਿਆ ਕੀ ਗੱਲ ਡਾਕਟਰ ਸਾਹਿਬ ਹੁਣੇ ਗਿਆ ਇਹਨਾਂ ਦੇ ਸਾਰਿਆਂ ਦੇ ਚੈਕਿੰਗ ਵੇਰਾ ਕਰਕੇ ਕੰਨਾਂ ਦੀ ਅਸੀਂ ਹੁਣ ਤੱਕ 130 ਮਸ਼ੀਨਾਂ ਬਣ ਚੁੱਕਿਆ ਜਿਹਦੇ ਵਿੱਚ ਸਟicker ਕੋਡੇ ਵਾਲਾ ਕਮਰ ਦੀ ਵੈਲਟ ਆਦੀ ਬੈਠਣ ਵਾਲੇ ਸਟicker ਆਦੀ ਅਸੀਂ ਦਿੱਤੇ ਇਹਨਾਂ ਨੂੰ ਮਸ਼ੀਨਾਂ ਦੇ ਨਾਲ ਇਹਨਾਂ ਚ ਜਿਹੜੀ ਇਹਨਾਂ ਨੂੰ ਸੌਲਸ ਸੀ ਉਹ 4G ਕੀ ਪ੍ਰੋਵਾਈਡ ਕਰਵਾਇਆ ਸਾਡੇ ਕੋਲ ਬੈਟਰੀ ਵਾਲੀ ਸਕੂਟਰ ਹਰਥਾ ਲਈ ਟਰਾਈਸਾਈਕਲ ਸਾਰਾ ਕੁਝ ਜਿਹੜੇ ਅੰਗੀਆਂ ਵੈੱਕੇ ਇਹਨਾਂ ਨੂੰ ਮਿਲ ਗਿਆ 99.9% ਸਾਰਾ ਕੁਝ ਪਰਵਾਇਡ ਕਰਵਾਇਆ ਜਾਂਦਾ ਹੈ ਹੋਰ ਹੋਰ ਕੀ ਕਹਿਣਾ ਚਾਹੋਗੇ ਕਿ ਕਿਹੜੇ ਕਿਹੜੇ ਪਿੰਡਾਂ ਦੇ ਕੋਈ ਸੀਮਾ ਸੀਮਾ ਰੱਖੀ ਹੈ ਕਿ ਆਸ ਆਸਾ ਤੇ ਪੰਜਾਬ ਹਰਿਆਣਾ ਜਾਂ ਕੋਈ ਸਾਡੇ ਕੋਲ ਕੋਈ ਸੀਮਾ ਨਹੀਂ ਰੱਖੀ ਹੈ ਇਹਦੇ ਵਿੱਚ 올ਓਵਰ ਇੰਡੀਆ ਤੋਂ ਜਿੱਥੋਂ ਵੀ ਵਰਨਾ ਸਕਦਾ ਜਿਵੇਂ ਸਾਡੇ ਕੋਲ सिरसा ਮਾਨਸਾ ਬਰਨਾਲਾ ਜੋ ਮੁਕਸਰ ਰੀਡਗੋਡ ਜਿਆ ਕੋੜੇ ਦਾ ਪੂਰਾ ਠੀਕ ਹੈ ਮਲੋਟ ਬਾਦਲ ਡਬਲੀ ਦੇ ਸਾਰੇ ਤੋਂ ਸਾਡੇ ਕੋਲ ਬੰਦੇ ਆ ਰਹੇ ਨੇ ਸਾਡੇ ਕੋਲ ਕੋਈ ਸੀਮਾ ਨਹੀਂ ਹੈ ਮੜਾ ਲਾਸੀ ਕੇਸ਼ਨ ਮਾੜਾ ਨਹੀਂ ਕਰਦੇ ਉਹਨਾਂ ਕੋਲ ਡਾਕੂਮੈਂਟੇਸ਼ਨ ਪੂਰੀ ਹੋਣੀ ਚਾਹੀਦੀ ਹੈ ਜਿਸ ਵਿੱਚ ਇੱਕ ਆਧਾਰ ਕਾਰਡ 60 ਸਾਲ ਤੋਂ ਉੱਪਰ ਜਿਹਨਾਂ ਦੀ ਉਮਰ ਉਹਨਾਂ ਨੇ ਇੱਕ ਆਧਾਰ ਕਾਰਡ ਪਿਕਸਨਲ ਸਰਟੀਫਿਕੇਟ ਤੇ ਉਹਨਾਂ ਉਹਨਾਂ ਵੱਲੋਂ ਵੀ ਹੋਰ ਕੋਈ ਸਮਾਨ ਤਿੰਨ ਸਾਲ ਕੋਈ ਸਮਾਨ ਨਾਲ ਲਿਖਤਾ ਹੋਵੇ ਉਦਾਂ ਕਿਸੇ ਵੀ ਸੰਸਥਾ ਇਸ ਲਿੰਕ ਕੋ ਦੁਆਰਾ ਹੈ ਜੁਝ ਕੁਝ ਲੋਗ ਐਸੇ ਵੀ ਨੇ ਜਿਨ੍ਹਾਂ ਨੂੰ ਇਸ ਸਕੀਮ ਬਾਰੇ ਪਤਾ ਨਹੀਂ ਉਹਨੇ ਕੀ ਕਰਨਾ ਚਾਹੀਦਾ ਵੀਰੇ ਸੋਲਤਾ ਤੋਂ ਦੀ ਫੁਲਾਈ ਲਈ ਹੈ ਜਿਵੇਂ ਕਿ ਆਸੀ ਸਾਡੇ ਸਮਾਜ ਸੇਵੀ ਆ ਜਾ ਕੇ ਪਿੰਡਾਂ ਪਿੰਡਾਂ ਚ ਅਵਗਤ ਕਰਾਉਂਦੇ ਹਨ ਅਵਗਤ ਕਰਾਉਂਦੇ ਆ ਨਾ ਉਹ ਪਿੰਡਾਂ ਤੇ ਉੱਥੋਂ ਪੇਸ਼ੈਂਟ ਵੀ ਲੈ ਕੇ ਆਉਂਦੇ ਆ ਸਾਡੇ ਕੋਲ ਜਿਵੇਂ ਕੀ ਰੁਕਿੰਦੂ ਬਾਵਾ ਗਿਆ ਹੋਰ ਮੈਮ ਖਾਨ ਆ ਗਿਆ ਗੁਰਦੀਪ ਖਾਨ ਵਗੈਰਾ ਸਾਡੇ ਕੋਲ ਪੇਸ਼ੈਂਟ ਭੇਜਦੇ ਆ ਨਾ ਮਤਲਬ ਉਹ ਹਰ ਇੱਕ ਪਿੰਡ ਤੇ ਜਾ ਕੇ ਅਵਗਤ ਕਰਾਉਂਦੇ ਆ ਨਾ ਹਾਂਜੀ ਕੀ ਨਾਮ ਹੈ ਜੀ ਕੀ ਕਹਣਾ ਚੰਦੂ ਜੀ ਜਿੰਨਾ ਬੰਦੇ ਆ ਗਏ ਕੰਮ ਮੇਰਾ ਨਾਮ ਫਾਤਿਮਾ ਜੀ ਮੇਰਾ ਪਿੰਡ ਉੱਚਲਾ ਹੈ ਤੇ ਇਹਦੀ ਮਸ਼ੀਨ ਆਪਣੇ ਜਿਹੜੇ ਬਜ਼ੁਰਗ ਆ ਦਾ ਜ 60 ਸਾਲ ਦੀ ਉਮਰ ਆ ਹਨ ਉਹਨਾਂ ਨੂੰ ਮਿਲਦਾ ਜਿਹੜੇ ਵੀ ਘਟਕਾਂ ਦੇ ਵਿੱਚ ਲੋਕ ਆਉਂਦੇ ਆ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ ਉਹਨਾਂ ਨੂੰ ਇਹ ਚੀਜ਼ਾਂ ਦਾ ਬਹੁਤ ਲਾਭ ਮਿਲਦਾ ਵਾ ਉਹ ਕੋਈ ਵਾਰੀ ਕਈ ਵਾਰ ਕੋਈ ਇਹ ਜੋ ਵਰਗ ਦੇ ਲੋਕ ਹੁੰਦੇ ਜਿਹੜੇ ਇਹ ਚੀਜ਼ ਨਹੀਂ ਖਰੀਦ ਸਕਦੇ ਹਨ ਤਾਂ ਉਹਨਾਂ ਨੂੰ ਇਹ ਚੀਜ਼ ਤੋਂ ਬਹੁਤ ਵਧੀਆ ਸਹਾਇਤਾ ਮਿਲਦੀ ਆ ਅਸੀਂ ਆਪਦੇ ਪਿੰਡ ਚੋਂ ਆਲਾ ਅੱਗ ਪਿੰਡਾਂ ਦੇ ਵਿੱਚੋਂ ਮੈਂਬਰ ਲੈ ਕੇ ਆਉਂਦੇ ਆ ਹਨਾ ਸਾਰੇ ਜਾਣੇ ਬਹੁਤ ਖੁਸ਼ ਹੁੰਦੇ ਹੈਗਾ ਧੰਨਵਾਦ ਜੀ ਸਰਕਾਰ ਦਾ ਜਿਹੜੇ ਬੈਠੇ ਹਨਾ ਸਾਨੂੰ ਜਿਹੜੇ ਚੀਜ਼ਾਂ ਦਿੰਦੇ ਹੈਗਾ ਤੇ ਧੰਨਵਾਦ ਜੀ ਬਹੁਤ-ਬਹੁਤ ਦੇਖੀ ਚ ਪ੍ਰੋਵਾਈਡ ਕਰਾਇਆ ਅਸੀਂ ਜੀ ਇਹਦੇ ਵਿੱਚ 휠ਚੇਅਰ ਹੁੰਦੀ ਆ ਜੀ ਇੱਕ ਜਾਂ ਕਿ ਸਾਨੂੰ ਲੇਟਨ ਬਾਥਮ ਬੈਠਣ ਦੀ ਤਕਲੀਫ ਹੁੰਦੀ ਆ ਉਹ ਸੀਟ ਮਿਲਦੀ ਆ ਜੀ ਬਜ਼ੁਰਗਾਂ ਨੂੰ ਅੱਜ ਜੀ ਕਰਨ ਵਾਲੀਆਂ ਮਸ਼ੀਨਾਂ ਦਾ ਕੈਂਪ ਲੱਗਾ ਤਾਂ ਉਹ ਮਸ਼ੀਨਾਂ ਲੱਗਦੀਆਂ ਜੀ ਬਜ਼ੁਰਗਾਂ ਨੂੰ ਤੁਸੀਂ ਕਿੰਨੇ ਜਾਗੂ ਕੈਂਪ ਲਾ ਦਿੱਤੇ ਅਸੀਂ ਵੀ ਆਪਦੇ ਪਿੰਡ ਦੇ ਵਿੱਚ ਜੀ ਪੰਜ ਵਾਰੀ ਕੈਂਪ ਲਾ ਦਿੱਤੇ ਆ ਜੀ ਘੱਟੋ ਘੱਟ ਅਸੀਂ ਜੀ 80 ਲੋਕਾਂ ਨੂੰ ਦਵਾ ਚੁੱਕੇ ਆ ਜੀ ਆਪਦੇ ਪਿੰਡ ਦੇ ਵਿੱਚ ਤੇ ਹੁਣ ਵੀ ਜਾਰੀ ਜੀ ਅੱਜ ਸਾਡੇ ਪਿੰਡ ਤੇ ਕੱਲ ਨੂੰ ਅਸੀਂ ਫੇਰ ਲੈ ਕੇ ਆਉਣਾ ਜੀ ਬਜ਼ੁਰਗਾਂ ਨੂੰ ਕਿਹੜੇ ਬਜ਼ੁਰਗਾਂ ਨੂੰ ਨਹੀਂ ਪਤਾ ਉਹਨਾਂ ਨੂੰ ਕੀ ਫੀਲ ਉਹਨਾਂ ਨੂੰ ਕਹਾਂਗੇ ਜੀ ਵੀ ਆਪਦਾ ਆ ਕੇ ਬੈਨੀਫਿਟ ਲਓ ਜਿਹੜਾ ਆਪਾਂ ਨੂੰ ਸਰਕਾਰ ਤੋਂ ਹੁ